ਹਾਂਜੀ, ਸਾਡੇ ਬਜ਼ੁਰਗ ਕਹਿੰਦੇ ਸੀ ਕਿ ਕਾਲੇ ਕੋਟ ਵਾਲਿਆਂ ਦੇ ਔਰ ਸਫੈਦ ਕੋਟ ਵਾਲਿਆਂ ਦੇ ਮਗਰ ਕਿਸੇ ਵੀ ਰੱਬ ਕਿਸੇ ਨੂੰ ਨਾ ਲਗਾਵੇ। ਤੇ ਅੱਜ ਅਸੀਂ ਜਿਹੜੀ ਗੱਲ ਕਰਨੀ ਹੈ ਕਿ ਵਕੀਲਾਂ ਦਾ ਕਾਲਾ ਕੋਟ ਹੁੰਦਾ ਹੈਗਾ, ਤੇ ਉਹਨਾਂ ਦਾ ਕਾਲਾ ਕੋਟ ਇਸ ਕਰਕੇ ਰੱਖਿਆ ਗਿਆ ਹੈ ਕਿ ਉਸ ਦਾ ਕਿਸੇ ਦਾ ਰੰਗ ਉਹਨਾਂ 'ਤੇ ਨਾ ਚੜ੍ਹ ਸਕੇ, ਭਾਵ ਦੂਸਰੇ ਪਾਸੇ ਦਾ ਜਾਂ ਕੋਈ ਵੀ ਜਿਹੜਾ ਹੈ ਪਕਸ਼ ਹੈ, ਉਹਦਾ ਉਹਨਾਂ 'ਤੇ ਰੰਗ ਨਾ ਚੜ੍ਹ ਸਕੇ, ਉਹ ਨਿਰਪਕਸ਼ ਹੋ ਕੇ ਇਨਸਾਫ ਦੇ ਨੂੰ ਜਿਹੜਾ ਹੈ ਉਹ ਕਰ ਸਕਣ ਤੇ ਇਨਸਾਫ ਦੀ ਆਵਾਜ਼ ਬਣ ਸਕਣ ਉਹ ਹੈ। ਇੱਕ ਦੂਜੇ 'ਤੇ ਕਿਸੇ ਦਾ ਵੀ ਰੰਗ ਜਾਂ ਇੱਕ ਪਾਸੇ ਵਾ ਜਾਂ ਦੂਸਰਾ ਪਾਸੇ 'ਤੇ ਕੋਈ ਰੰਗ ਨਾ ਚੜ੍ਹ ਸਕੇ। ਔਰ ਡਾਕਟਰਸ ਦੇ ਲਈ ਰੱਖਿਆ ਹੈਗਾ ਸਫੈਦ ਕੋਟ ਹੈਗਾ, ਉਹਨਾਂ 'ਤੇ ਮਤਲਬ ਸਭ ਦਾ ਰੰਗ ਚੜ੍ਹ ਸਕੇ, ਸਭ ਦੇ ਦੁੱਖ ਦਰਦ ਨੂੰ ਉਹ ਵੰਡਾ ਸਕਣ ਹੈ, ਸਭ ਦੇ ਦੁੱਖ ਨੂੰ ਤਕਲੀਫ ਨੂੰ ਉਹ ਮਹਿਸੂਸ ਕਰਨ ਹੈ। ਇਸ ਕਰਕੇ ਜਿਹੜਾ ਹੈ ਉਹਨਾਂ ਦੇ ਲਈ ਸਫੈਦ ਕੋਟ ਰੱਖਿਆ ਹੈ। ਤੇ ਅੱਜ ਜਿਹੜਾ ਸਾਡਾ ਟੌਪਿਕ ਹੈ ਉਹ ਹੈ ਵੀ ਬਹੁਤ ਦੇਰ ਲੰਘ ਜਾਂਦੀ ਹੈ, ਲੋਕਾਂ ਨੂੰ ਆਪਣਾ ਇਨਸਾਫ ਨਹੀਂ ਮਿਲਦਾ ਹੈ। ਕਿਵੇਂ ਇਸ ਚੀਜ਼ ਪ੍ਰੋਸੈਸ ਨੂੰ ਜਿਹੜਾ ਹੈ ਸਹੀ ਤਰੀਕੇ ਨਾਲ ਹੋਵੇ ਕਿ ਕਿੰਨੇ ਹੀ ਸਾਡੇ ਦੇਖੋ ਹਾਈ ਕੋਰਟਸ ਨੇ, ਸੁਪਰੀਮ ਕੋਰਟਸ ਨੇ, ਉੱਥੇ ਕਿਉਂ ਇਨਸਾਫ ਡਿਲੇ ਕਿਉਂ ਹੁੰਦਾ, ਦੇਰ ਕਿਉਂ ਹੁੰਦੀ ਹੈ ਇਨਸਾਫ ਨੂੰ ਹੈ, ਵੀ ਉਹ ਟਾਈਮ ਨਾਲ ਹਰ ਇੱਕ ਨੂੰ ਮਿਲ ਜਾਣਾ ਚਾਹੀਦਾ ਹੈ। ਜਿਵੇਂ ਹੁਣੇ ਰੀਸੈਂਟ ਆਪਾਂ ਦੇਖਿਆ ਲੁਧਿਆਣੇ ਦਾ ਕੇਸ ਕਿ 2 ਸਾਲ ਦੀ ਬੱਚੀ ਨੂੰ ਜਿਹਦਾ ਮਰਡਰ ਹੋ ਗਿਆ, ਤਾਂ ਉਹਨੂੰ ਜਿਹੜਾ ਹੈ ਹੁਣ 2 ਸਾਲਾਂ ਬਾਅਦ ਉਹਦੇ ਪੇਰੈਂਟਸ ਨੂੰ ਇਨਸਾਫ ਮਿਲਿਆ। ਐਸੇ ਤਰ੍ਹਾਂ ਨਿਰਭੈ ਕੇਸ ਸੀਗਾ, ਉਹਨੂੰ 11 ਸਾਲ ਬਾਅਦ ਇਨਸਾਫ ਮਿਲਿਆ ਹੈ। ਤੇ ਸਾਡੇ ਸਿੱਧੂ ਮੂਸੇਵਾਲਾ, ਪੰਜਾਬ ਦਾ ਹੀ ਜਿਹੜਾ ਸਿੰਗਰ ਹੈ, ਉਸ ਨੂੰ ਹਾਲੇ ਵੀ ਤੱਕ ਵੀ ਕੋਈ ਇਨਸਾਫ ਜਿਹੜਾ ਹੈ ਨਹੀਂ ਮਿਲਿਆ ਉਹਨਾਂ ਦੇ। ਤਾਂ ਉਹਨਾਂ ਦੇ ਜਿਹੜੇ ਗੱਲਾਂ ਨੇ, ਉਹਨਾਂ ਦੇ ਪੇਰੈਂਟਸ ਲਈ ਬਹੁਤ ਦੁਖਦਾਈ ਹੁੰਦੀਆਂ ਨੇ। ਜਿਵੇਂ ਕੋਈ ਵੀ ਪੈਨਸ਼ਨਰ ਹੈ ਜਾਂ ਕੋਈ ਸੀਨੀਅਰ ਸਿਟੀਜ਼ਨ ਹੈ, ਕਈ ਵਾਰੀ ਉਹਨਾਂ ਦੀ ਆਪਣੀ ਪੈਨਸ਼ਨ ਦੇ ਇੰਨੇ ਮਤਲਬ ਡਿਲੇ ਹੋ ਜਾਂਦਾ ਕਿ ਉਹ ਬੰਦਾ ਇਸ ਦੁਨੀਆ ਤੋਂ ਚਲਾ ਜਾਂਦਾ, ਪਰ ਉਸਦੀ ਪੈਨਸ਼ਨ ਦਾ ਫੈਸਲਾ ਨਹੀਂ ਹੁੰਦਾ। ਜਾਂ ਕੋਈ ਵੀ ਵਿਅਕਤੀ ਜਿਹੜਾ ਹੈ ਕਈ ਵਾਰ ਬਾਹਰ ਆਊਟ ਆਫ ਸਟੇਟ ਕੰਮ ਕਰਦਾ, ਜਦੋਂ ਆਪਣੇ ਘਰ ਆਉਣ ਲਈ ਆਉਂਦਾ ਤਾਂ ਉਹਦਾ ਘਰ ਜਿਹੜਾ ਹੈ ਜੋ ਦਾਦੇ ਪੜਦਾਦਿਆਂ ਦਾ, ਤਾਂ ਉਹਦਾ ਪੂਰਾ ਇਨਸਾਫ ਉਹਨੂੰ ਨਹੀਂ ਮਿਲ ਪਾਉਂਦਾ ਹੈ। ਤਾਂ ਸਰਕਾਰਾਂ ਲਈ ਵੀ ਜਿਹੜੀਆਂ ਨੇ, ਉਹਨਾਂ ਨੂੰ ਵੀ ਬਹੁਤ ਬੇਨਤੀ ਹੈ ਕਿ ਹਾਈ ਕੋਰਟਸ ਨੂੰ, ਸੁਪਰੀਮ ਕੋਰਟਸ ਨੂੰ ਆਪਣੇ ਤਰੀਕੇ ਨਾਲ ਕੰਮ ਕਰਨ ਦਿਓ। ਉਹਨਾਂ ਦੇ ਵਿੱਚ ਸਰਕਾਰਾਂ ਦੀ ਇੰਟਰਫੇਰੈਂਸ ਬਿਲਕੁਲ ਨਹੀਂ ਹੋਣੀ ਚਾਹੀਦੀ। ਜਿਵੇਂ ਉਹ ਸੁਪਰੀਮ ਕੋਰਟਸ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਜਿਸ ਤਰ੍ਹਾਂ ਹਾਈ ਕੋਰਟਸ ਕੰਮ ਕਰਨਾ ਚਾਹੁੰਦੀਆਂ ਨੇ ਜਾਂ ਜਿਸ ਤਰ੍ਹਾਂ ਲੋਕ ਅਦਾਲਤਾਂ ਕੰਮ ਕਰਨਾ ਚਾਹੁੰਦੀਆਂ ਨੇ, ਉਹਨਾਂ ਦਾ ਕੰਮ ਜਿਹੜਾ ਹੈ ਬਿਲਕੁਲ ਜਿਹੜਾ ਹੈ ਇਨਸਾਫ ਭਰਿਆ ਹੋਣਾ ਚਾਹੀਦਾ ਹੈ। ਤੇ ਇਸੇ ਤਰ੍ਹਾਂ ਜਿਹੜੇ ਵੀ ਬੱਚੇ ਜੱਜ ਬਣਦੇ ਹੈ, ਤਾਂ ਉਹਨਾਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਉਹ ਬਿਲਕੁਲ ਸਹੀ ਤਰੀਕੇ ਨਾਲ, ਜੋ ਇਨਸਾਫ ਦੀ ਗੱਲ ਹੈ, ਉਹ ਹਮੇਸ਼ਾ ਉਹਨੂੰ ਬੁਲੰਦ ਰੱਖਣ ਹੈ, ਇਨਸਾਫ ਨੂੰ ਇਨਸਾਫ ਦੀ ਜਗ੍ਹਾ 'ਤੇ ਰੱਖਣ, ਵੀ ਕੋਈ ਵੀ ਗਲਤ ਬੰਦਾ ਉਸ 'ਤੇ ਜਿਹੜਾ ਹੈ ਹਾਵੀ ਨਾ ਹੋ ਸਕੇ ਹੈ। ਇਹੀ ਨੌਜਵਾਨ ਪੀੜ੍ਹੀ ਨੂੰ ਇਹੀ ਉਹ ਹੈ। ਤੇ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਹੋਰ ਦੇਣੀ ਸੀ ਕਿ ਹੁਣੇ ਰੀਸੈਂਟ, ਮੈਂ ਕਿਸੇ ਦਾ ਨਾਮ ਨਹੀਂ ਲੈਂਦੀ, ਤਾਂ ਉਹਦੇ ਵਿੱਚ ਇੱਕ ਜਿਹੜਾ ਵਿਅਕਤੀ ਹੈ, ਉਹ ਮੇਲ ਫੀਮੇਲ ਕੋਈ ਵੀ ਹੋ ਸਕਦਾ, ਉਹ BDPO ਲੱਗਿਆ ਹੋਇਆ ਸੀ, Block Development and Panchayat Officer ਲੱਗਿਆ ਹੋਇਆ ਸੀ। ਉਹਨੂੰ ਮਤਲਬ 5-10 ਸਾਲ ਪਹਿਲਾਂ ਦੀ ਗੱਲ ਹੈ, ਉਸਨੂੰ ਕਿਸੇ ਵੀ ਸਰਕਾਰ, ਜਦੋਂ ਵੀ ਕੋਈ ਸਰਕਾਰ ਸੀ, ਤਾਂ ਉਹਨੂੰ ਇੱਕ ਦਿਨ ਲਈ PCS ਬਣਾਇਆ ਗਿਆ, ਉਸ ਤੋਂ ਨੈਕਸਟ ਡੇ ਉਹਨੂੰ IAS ਬਣਾਇਆ ਗਿਆ। ਦੇਖੋ, ਮਤਲਬ ਕਿਸੇ ਬੱਚੇ ਦੀ, ਜਿਹੜਾ ਕੋਈ ਜੈਨੂਅਨ ਬੱਚਾ ਸੀ, ਉਸ ਦੀ ਜਗ੍ਹਾ ਉਸਨੂੰ ਦਿੱਤੀ ਗਈ, ਜੋ ਇੰਨੀ ਹਾਰਡ ਵਰਕ ਕਰਦਾ IAS ਲਈ ਹੈਗਾ, ਪਰ ਉਸ ਨੂੰ ਉਹਦੀ ਦਿੱਤੀ ਗਈ ਸਰਕਾਰ ਵੱਲੋਂ ਹੈ। ਤਾਂ ਫਿਰ ਇਹ ਜੀ ਜਦੋਂ ਇਨਸਾਫ ਨਹੀਂ ਹੁੰਦੇ ਹੈਗੇ, ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ, ਤਾਂ ਫਿਰ ਥੋੜ੍ਹਾ ਜਿਹਾ ਦੁੱਖ ਹੁੰਦਾ ਹੈ। ਤਾਂ ਬਸ ਇਹੀ ਸਭ ਲਈ ਜਿਹੜਾ ਹੈ, ਇਹੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਹਰ ਇੱਕ ਨੂੰ ਸਹੀ ਟਾਈਮ 'ਤੇ ਜਿਹੜਾ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਸਾਡੇ ਸਰਕਾਰਾਂ ਨੂੰ ਵੀ ਤੇ ਸਾਡੇ ਜਿਹੜੇ ਆਉਣ ਵਾਲੇ ਬੱਚੇ ਜੱਜ ਬਣਦੇ ਆ, ਵਕੀਲ ਬਣਦੇ ਆ, ਉਹਨਾਂ ਨੂੰ ਵੀ ਇਹੀ ਜਿਹੜੀ ਹੈ ਖੁਆਇਸ਼ ਆ ਸਾਡੀ ਵੀ ਉਹ ਸਹੀ ਇਨਸਾਫ ਕਰ ਸਕਣ। Thank you.